ਤੁਸੀਂ ਵੇਖ ਰਹੇ ਹੋ Liberal TV muddaajjda programme 'ਚ ਤੁਹਾਡਾ ਸਵਾਗਤ ਹੈ ਜੀ। ਕਿਸਾਨਾਂ ਨੇ ਕੇਂਦਰ ਦੀ ਤਜਵੀਜ਼ ਰੱਦ ਕਰ ਦਿੱਤੀ ਹੈ। ਕਿਸਾਨਾਂ ਨੇ ਕੇਂਦਰ ਦੀ ਚਾਲ ਨੂੰ ਫੜ ਲਿਆ। ਕਿਸਾਨ ਜਥੇਬੰਦੀਆਂ ਨੇ ਕੇਂਦਰ ਦੀ ਸਾਜ਼ਿਸ਼ ਨੂੰ ਬੇਨਕਾਬ ਕਰ ਦਿੱਤਾ ਹੈ। ਕੇਂਦਰ ਕੇਂਦਰ ਨੇ ਚੌਥੀ ਬੈਠਕ ਦੇ ਵਿੱਚ ਇੱਕ ਲੁਕਿਆ ਏਜੰਡਾ ਲਿਆ ਕੇ ਕਿਸਾਨ ਆਗੂਆਂ ਦੇ ਮੂਹਰੇ ਰੱਖਿਆ ਤੇ ਜਿਸ 'ਚ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਇੱਕ ਵਾਰ ਤਾਂ ਉਲਝ ਕੇ ਰਹਿ ਗਏ। ਕਦੇ ਲੱਗੇ ਕਿ ਹਾਮੀ ਭਰ ਦਈਏ, ਪੰਜਾਬ ਲਈ ਬਹੁਤ ਲਾਹੇਵੰਦ ਹੈ। ਕਦੇ ਲੱਗੇ ਕਿ ਤੁਰੰਤ ਹਾਮੀ ਭਰਤੀ ਤਾਂ ਦੂਈ ਜਥੇਬੰਦੀਆਂ ਸਵਾਲ ਨਾ ਖੜੇ ਕਰ ਦੇਣ। ਤੇ ਜਦੋਂ ਬਾਹਰ ਆ ਕੇ ਕਹਿੰਦੇ ਮੰਥਨ ਕੀਤਾ, ਫਿਰ ਸਮਝ ਪਈ ਕਿ ਇਹ ਤਾਂ ਭਾਈ ਵੰਡ ਪਾਊ ਨੀਤੀ ਸੀ। ਪਹਿਲਾਂ ਹੀ ਵੰਡੀਆਂ ਹੋਈਆਂ ਜਥੇਬੰਦੀਆਂ ਪਹਿਲਾਂ ਹੀ ਅੱਡੋ ਅੱਡ ਲੜ ਰਹੀਆਂ, ਜਿਹਦਾ ਫਾਇਦਾ ਕੇਂਦਰ ਤੇ ਏਜੰਸੀਆਂ ਚੱਕ ਰਹੀਆਂ। ਜੇਕਰ ਜਥੇਬੰਦੀਆਂ ਇੱਕ ਮੁੱਠ ਹੁੰਦੀਆਂ, ਇਕਜੁੱਟ ਹੁੰਦੀਆਂ, ਏਕਾ ਹੁੰਦਾ, ਤਾਂ ਅੱਜ ਅੰਦੋਲਨ ਦੀ ਸਥਿਤੀ ਹੋਰ ਹੁੰਦੀ। ਪਰ ਕਹਿੰਦੇ ਕਿ ਇਹਦਾ ਹੋਰ ਵੰਡ ਪਾਊ ਸੀ। ਹਰਿਆਣਾ ਜਿਹੜਾ ਸਾਥ ਦੇ ਰਿਹਾ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਵੀ, ਆਵਾਮ ਜਿਹੜਾ ਸਾਥ ਦੇ ਰਿਹਾ ਜਥੇਬੰਦੀਆਂ ਦੇ ਬੈਨਰਾਂ ਤੋਂ ਉੱਪਰ ਉੱਠ ਕੇ ਵੀ, ਕਹਿੰਦੇ ਉਸ ਦੇ ਵਿੱਚ ਵੰਡ ਪੈ ਜਾਣੀ ਸੀ, ਦਰਾਰ ਪੈ ਜਾਣੀ ਸੀ। ਕੇਂਦਰ ਦੇ ਮੰਤਰੀ ਕਹਿੰਦੇ ਕਿ ਠੀਕ ਹੈ ਜੀ, ਜੇ ਆ ਸਮਾਂਬੱਧ ਕਮੇਟੀ ਨਹੀਂ ਬਣਾਉਣੀ ਐਮਐਸਪੀ ਨੂੰ ਲੈ ਕੇ, ਤਾਂ ਫਿਰ ਅਸੀਂ ਪੰਜ ਫਸਲਾਂ ਤੇ ਐਮਐਸਪੀ ਦੇ ਦਿੰਨੇ ਆ ਤੇ ਪੰਜ ਸਾਲ ਖਰੀਦ ਦੀ ਗਰੰਟੀ ਦੇ ਦਿੰਨੇ ਆ। ਉਹ ਕਹਿੰਦੇ ਦਿਓ ਜੀ ਗਰੰਟੀ ਲਿਖ ਕੇ। ਕਹਿੰਦੇ ਨਹੀਂ ਜੀ, ਐਗਰੀਮੈਂਟ ਕਰੋ ਨਾ, ਇਹ ਭਾਰਤੀ ਕਪਾਹ ਨਿਗਮ ਨਾਲ ਕਰੋ, ਆ ਮਤਲਬ ਕਿ ਜਿਹੜੇ ਸਾਡੀਆਂ ਲਿਮਟਿਡ ਫਰਮਾਂ ਨੇ ਜਿਹੜੀਆਂ, ਉਹਨਾਂ ਨਾਲ ਕਰੋ, ਹੈ ਨਾ, ਕੋਆਪਰੇਟਿਵ ਵਾਲੀਆਂ, ਉਹ ਖਰੀਦਣਗੀਆਂ ਦਾਲਾਂ ਤੁਹਾਡੀਆਂ, ਮੱਕੀ ਖਰੀਦਣਗੀਆਂ, ਭਾਰਤੀ ਕਪਾਹ ਨਿਗਮ ਨਰਮਾ ਖਰੀਦੂਗਾ, ਇਸ ਲਈ ਇਹਨਾਂ ਨਾਲ ਪੰਜ ਸਾਲ ਦਾ ਐਗਰੀਮੈਂਟ ਕਰਾ ਦੇਣਾ ਤੁਹਾਡਾ ਤੇ ਤੁਹਾਡਾ ਪੰਜ ਸਾਲ ਐਮਐਸਪੀ ਤੇ ਚੱਕ ਹੋ ਜਾ ਕਰਨ। ਇੱਕ ਵਾਰ ਤਾਂ ਲੱਗਿਆ ਕਿ ਲੈ ਵੀ ਹੋ ਗਿਆ ਕੰਮ, ਪੰਜਾਬ ਨੂੰ ਦੋ ਫਸਲਾਂ ਤੋਂ ਇਲਾਵਾ ਪੰਜ ਹੋਰ ਫਸਲਾਂ ਤੇ ਐਮਐਸਪੀ ਮਿਲ ਗਈ ਤੇ ਇਹਦਾ ਮਤਲਬ ਤਾਂ ਪੰਜਾਬ ਤਾਂ ਬਾਹਰੇ ਨਿਆਰੇ ਹੋ ਗਏ, ਜਚਾਤੀ ਅਗਲਿਆਂ ਨੇ ਗੱਲ। ਤੇ ਪਰ ਐਸਕੇਐਮ ਜਿਹੜਾ ਇਸ ਅੰਦੋਲਨ ਤੋਂ ਬਾਹਰ ਹੈ, ਜਾਂ ਉਗਰਾਹਾਂ ਜਥੇਬੰਦੀ ਜਾਂ ਪੰਜਾਬ ਦੀਆਂ ਬਾਕੀ ਜਥੇਬੰਦੀਆਂ ਜਾਂ ਹਰਿਆਣਾ ਯੂਪੀ ਦੀਆਂ ਜਥੇਬੰਦੀਆਂ, ਉਹਨਾਂ ਨੇ ਆਪਸ 'ਚ ਸੁਰ ਮਿਲਾਏ ਕਿ ਆਹ ਕੀ ਆ ਭਾਈ, ਐਮਐਸਪੀ ਦੀ ਲੜਾਈ ਤਾਂ ਦੇਸ਼ ਭਰ ਦੀ ਲੜਾਈ ਸੀ। ਬੇਸ਼ੱਕ ਅਗਵਾਈ ਪੰਜਾਬ ਹਰਿਆਣਾ ਖੁੱਲ੍ਹ ਕੇ ਕਰਦਾ ਰਿਹਾ, ਮੂਹਰੇ ਹੋ ਕੇ ਪੰਜਾਬ ਲੜ ਰਿਹਾ, ਹਰਿਆਣਾ ਵੀ ਲੜ ਰਿਹਾ। ਤਿੰਨ ਖੇਤੀ ਕਾਨੂੰਨ ਦੀ ਲੜਾਈ ਵੀ ਪੰਜਾਬ ਨੇ ਲੜੀ, ਹਰਿਆਣਾ ਖੁੱਲ੍ਹ ਕੇ ਨਾਲ ਆਇਆ, ਹਰਿਆਣੇ ਦੀ ਧਰਤੀ ਤੇ ਬੈਠ ਕੇ ਲੜੀ, ਹਰਿਆਣੇ ਨੇ ਦੁੱਧ ਪਾਣੀ ਦੀ ਕਮੀ ਨਹੀਂ ਆਉਣ ਦਿੱਤੀ। ਤੇ ਪਰ ਹੁਣ ਜਦੋਂ ਗੱਲ ਆਈ ਕੇਂਦਰ ਵੱਲੋਂ ਤਾਂ ਪੰਜ ਫਸਲਾਂ ਤੇ ਐਮਐਸਪੀ, ਦਾਲਾਂ ਤੇ, ਕਪਾਹ ਤੇ, ਮੱਕੀ ਤੇ, ਇਹ ਪੰਜਾਬ ਚੱਕੋ ਜੀ ਪੰਜ ਸਾਲ। ਇਹਦਾ ਮਤਲਬ ਕਿ ਕੇਂਦਰ ਇਹ ਚਾਹੁੰਦਾ ਸੀ ਕਿ ਹਰਿਆਣੇ ਦਾ ਕਿਸਾਨ ਪੰਜਾਬ ਦੇ ਕਿਸਾਨ ਤੋਂ ਟੁੱਟ ਜਵੇ, ਯੂਪੀ ਦਾ ਕਿਸਾਨ ਪੰਜਾਬ ਦੇ ਕਿਸਾਨ ਤੋਂ ਟੁੱਟ ਜਵੇ। ਜੇਕਰ ਦੂਏ ਪਹਿਲੂ ਨਾਲ ਵੀ ਸੋਚਣਾ ਹੋਵੇ, ਯੂਪੀ ਤੇ ਹਰਿਆਣਾ ਰਾਜਸਥਾਨ ਤੋਂ ਬਹੁ ਗਿਣਤੀ ਪੰਜਾਬੀ ਭਾਈਚਾਰੇ ਦੇ ਕਿਸਾਨ ਅੰਦੋਲਨ 'ਚ ਉੱਠ ਕੇ ਆਏ ਸੀ, ਉਹ ਪੰਜਾਬੀ ਭਾਈਚਾਰਾ ਹੀ ਪੰਜਾਬੀ ਭਾਈਚਾਰੇ ਤੋਂ ਟੁੱਟ ਜਵੇ, ਕੀ ਕੇਂਦਰ ਦੀ ਇਹ ਚਾਲ ਸੀ? ਜਾਂ ਦੂਸਰਾ ਪਹਿਲੂ, ਉਹ ਇਹਦੇ ਵਿੱਚ ਕੰਟਰੈਕਟ ਫਾਰਮਿੰਗ ਵਾਲਾ ਫਾਰਮੂਲਾ ਲਿਆ ਰਿਹਾ ਸੀ। ਕੰਟਰੈਕਟ ਫਾਰਮਿੰਗ ਕੀ ਸੀਗਾ ਇਹਦੇ ਵਿੱਚ? ਐਗਰੀਮੈਂਟ, ਕਿ ਪੰਜ ਸਾਲ ਦਾ ਐਗਰੀਮੈਂਟ ਹੋਏਗਾ, ਪੰਜ ਸਾਲ ਦਾ ਸਮਝੌਤਾ ਹੋਏਗਾ। ਇਸ ਹਵਾਲੇ ਨਾਲ ਅਹਿਮ ਪਹਿਲੂ ਸੀ ਕਿ ਕੰਟਰੈਕਟ ਫਾਰਮਿੰਗ ਵੱਲ ਫਿਰ ਵਧਦਾ ਕੇਂਦਰ ਨਜ਼ਰ ਆਇਆ। ਇੱਕ ਪਾਸੇ ਵੰਡ ਪਾਉਂਦਾ ਨਜ਼ਰ ਆਇਆ, ਇੱਕ ਪਾਸੇ ਸੂਬਿਆਂ ਦੇ ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਪਿਛਾਂਹ ਕਰਦਾ ਨਜ਼ਰ ਆਇਆ ਤੇ ਦੂਸਰੇ ਪਾਸੇ ਐਗਰੀਮੈਂਟ, ਸਮਝੌਤਾ, ਉਸ ਫਾਰਮੂਲੇ ਤੇ ਕੰਮ ਕਰਦਾ ਨਜ਼ਰ ਆਇਆ। ਸੋ ਪੰਜਾਬ ਦੀਆਂ ਜਥੇਬੰਦੀਆਂ ਜਿਹੜੀਆਂ ਅੰਦੋਲਨ ਦੀ ਅਗਵਾਈ ਕਰ ਰਹੀਆਂ ਸੀ, ਉਹਨਾਂ ਨੇ ਦੋ ਦਿਨ ਦਾ ਵਕਫਾ ਮੰਗਿਆ ਸੀ ਤੇ ਫਿਰ ਦੂਸਰੇ ਦਿਨ ਤੋਂ ਪਹਿਲਾਂ ਹੀ ਉਹਨਾਂ ਨੇ ਫੈਸਲਾ ਕਰ ਲਿਆ ਕਿ ਨਹੀਂ, ਅੰਦੋਲਨ ਦਿੱਲੀ ਜਾਏਗਾ। ਹੁਣ ਦਿੱਲੀ ਕੂਚ ਲਈ ਤਿਆਰੀਆਂ ਕੀਤੀਆਂ, ਕਹਿੰਦੇ ਕਮੇਟੀਆਂ ਬਣਾਈਆਂ ਤੇ ਕੇਂਦਰ ਦੀ ਇਹ ਤਜਵੀਜ਼ ਨੂੰ ਰੱਦ ਕਰਤਾ, ਕਿਉਂਕਿ ਡੱਲੇਵਾਲ, ਪੰਨੂ ਪੰਧੇਰ ਹੋਰਾਂ ਦੀ ਧਿਰ ਨੇ ਜਾਂ ਇਹਨਾਂ ਦੇ ਨਾਲ ਦੀਆਂ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਪੰਜਾਬ ਦੇ ਖੇਤੀਬਾੜੀ ਮਾਹਿਰਾਂ ਨਾਲ ਰਾਏ ਕੀਤੀ, ਆਪਣੀਆਂ ਨੈਸ਼ਨਲ ਜਿਹੜੀਆਂ ਜਥੇਬੰਦੀਆਂ ਉਹਨਾਂ ਦੇ ਨੁਮਾਇੰਦਿਆਂ ਨਾਲ ਗੱਲ ਕੀਤੀ ਹੈ, ਕੁਝ ਮੀਡੀਆ ਅਦਾਰਿਆਂ ਦੇ ਕਰਮੀਆਂ ਨਾਲ ਗੱਲ ਕੀਤੀ। ਉਹਦੇ ਵਿੱਚ ਉਹਨਾਂ ਦੀ ਰਾਏ ਬਣੀ ਕਿ ਨਹੀਂ, ਇਹ ਤਜਵੀਜ਼ ਮੰਨਣਯੋਗ ਨਹੀਂ ਹੈ। ਪਰ ਉਹਨਾਂ ਦੇ ਇਸ ਫੈਸਲੇ ਤੋਂ ਪਹਿਲਾਂ, ਚਾਹੇ ਉਗਰਾਹਾਂ ਸੀ, ਚਾਹੇ ਰਾਜੇਵਾਲ ਸੀ, ਚਾਹੇ ਚੜੂਨੀ ਸੀ, ਚਾਹੇ ਟਿਕੈਤ ਸੀ ਜਾਂ ਹੋਰ ਲੀਡਰ ਸੀ, ਉਹ ਵੀ ਇਸ ਨੂੰ ਨਕਾਰ ਚੁੱਕੇ ਨੇ। ਐਸਕੇਐਮ ਨੇ ਤਾਂ ਰਾਤ ਇੱਕ ਵਰਚੁਅਲ, ਉਹ ਕੀ ਹੁੰਦੀ ਹੈ ਹੈ ਨਾ, ਜ਼ੂਮ ਮੀਟਿੰਗ ਟਾਈਪ, ਉਹ ਦੇਸ਼ ਭਰ ਦੇ ਨੁਮਾਇੰਦਿਆਂ ਨਾਲ ਮੀਟਿੰਗ ਕੀਤੀ। ਮੈਨੂੰ ਪਤਾ ਲੱਗ ਰਿਹਾ ਕਿ ਸ਼ਾਇਦ ਕੱਲ੍ਹ ਨੂੰ ਜਾਂ ਪਰਸੋਂ ਨੂੰ ਉਹ ਦਿੱਲੀ 'ਚ ਇੱਕ ਵੱਡੀ ਬੈਠਕ ਕਰਨ ਜਾ ਰਹੇ ਨੇ। ਹਾਂ, ਜਾਣ ਦੇਣਗੇ ਦਿੱਲੀ ਜਾਂ ਨਹੀਂ, ਵੱਖਰੀ ਗੱਲ ਹੈ। ਫਿਲਹਾਲ ਇਹ ਪਤਾ ਲੱਗ ਰਿਹਾ ਕਿ ਦਿੱਲੀ 'ਚ ਇੱਕ ਵੱਡੀ ਬੈਠਕ ਹੋ ਸਕਦੀ ਹੈ। ਉਹ ਤੋਂ ਇਲਾਵਾ ਉਗਰਾਹਾਂ ਜਥੇਬੰਦੀ ਨੇ ਭਾਜਪਾ ਲੀਡਰਾਂ ਦੇ ਘਰ ਘੇਰੇ ਹੋਏ ਨੇ, ਹੈ ਨਾ, ਟੋਲ ਫ੍ਰੀ ਕਰਾਉਣ ਦੇ ਲਈ ਐਸਕੇਐਮ ਨੇ ਕਹਿ ਦਿੱਤਾ ਤੇ ਇੱਧਰ ਅਗਵਾਈ, ਅੰਦੋਲਨ ਦੀ ਅਗਵਾਈ ਕਰ ਰਹੀ ਹੈ ਧਿਰਾਂ ਨੇ ਕਹਿ ਦਿੱਤਾ ਕਿ ਭਲਕੇ ਨੂੰ ਗਿਆਰਾਂ ਵਜੇ ਅਸੀਂ ਦਿੱਲੀ ਕੂਚ ਕਰਾਂਗੇ। ਸੋ ਦਿੱਲੀ ਕੂਚ ਦੇ ਲਈ ਕਹਿੰਦੇ ਜੀ ਜਥੇਬੰਦੀਆਂ ਨੇ ਹੁਣ ਤਿੰਨ ਚਾਰ ਲੇਅਰ ਦੀਆਂ ਟੀਮਾਂ ਬਣਾਈਆਂ ਨੇ। ਪਹਿਲੀ ਲੇਅਰ ਉਹ ਹੋਏਗੀ ਜਿਹੜੀ ਬੈਰੀਕੇਡ ਹਟਾਉਣ ਲਈ, ਬੈਰੀਕੇਡ ਤੋੜਨ ਲਈ ਰਾਹ ਖੋਲ੍ਹਣ ਦਾ ਕੰਮ ਕਰੇਗੀ। ਦੂਸਰੀ ਉਸ ਰਾਹ ਨੂੰ ਸਾਫ਼ ਕਰਕੇ ਕਿਸਾਨਾਂ ਦੀਆਂ ਟਰੈਲੀਆਂ ਲੰਘਾਉਣ ਦਾ ਕੰਮ ਕਰੇਗੀ। ਸੋ ਫਿਰ ਤੀਸਰੀ ਟੀਮ ਉਹਦੀ ਅਗਵਾਈ ਕਰੇਗੀ ਜਿਹਨੇ ਲੈ ਕੇ ਜਾਣਾ ਅੱਗੇ ਅੰਦਰੋਂ। ਸੋ ਤਿੰਨ ਟੀਮਾਂ ਇਸ ਤਰ੍ਹਾਂ ਬਣ ਰਹੀਆਂ ਨੇ ਕਿ ਕਿਹੜੀ ਚੀਜ਼ ਪਹਿਲਾਂ ਅੱਗੇ ਵਧੇਗੀ, ਕਿਵੇਂ ਬੈਰੀਕੇਡ ਹਟਾਉਣੇ ਨੇ, ਕਿਵੇਂ। ਤੇ ਉਧਰ ਪਤਾ ਲੱਗ ਰਿਹਾ ਕਿ ਏਜੰਸੀਆਂ ਦੀ ਰਿਪੋਰਟ ਦੇ ਹਵਾਲੇ ਨਾਲ, ਹੈ ਨਾ, ਹਰਿਆਣਾ ਸਰਕਾਰ ਕੋਲ ਜਿਹੜੀ ਜਾਣਕਾਰੀ ਹੈ, ਕੇਂਦਰ ਕੋਲ ਜਿਹੜੀ ਜਾਣਕਾਰੀ ਹੈ, ਉਹਨਾਂ ਨੇ ਇੱਕ ਇੱਕ ਲੇਅਰ ਹੋਰ ਵਧਾ ਦਿੱਤੀ ਹੈ ਫੋਰਸ ਦੀ। ਸੀਆਰਪੀਐਫ, ਬੀਐਸਐਫ ਨੂੰ ਚੁਕੰਨੇ ਕਰ ਦਿੱਤਾ ਹੈ, ਉਹਨਾਂ ਨੂੰ ਅੱਥਰੂ ਗੈਸ ਦੇ ਗੋਲਿਆਂ ਦਾ ਪ੍ਰਬੰਧ ਕਰ ਦਿੱਤਾ ਹੈ ਤਾਂ ਕਿ ਅੰਦੋਲਨ ਦਿੱਲੀ ਨਾ ਆ ਸਕੇ। ਇਸ ਪਹਿਲੂ ਤੇ ਵੀ ਹੈ ਤੇ ਇਹਦਾ ਮਤਲਬ ਕੱਲ੍ਹ ਨੂੰ ਟਕਰਾਅ ਵਾਲੀ ਸਥਿਤੀ ਵੀ ਬਣ ਸਕਦੀ ਹੈ। ਇਹ ਵੀ ਫਿਕਰਮੰਦ ਹੈ, ਜਦੋਂ ਕਿ ਸਰਕਾਰਾਂ ਦਾ ਕੰਮ ਮਸਲੇ ਦਾ ਹੱਲ ਕਰਨਾ ਹੁੰਦਾ ਹੈ ਤੇ ਜਿਸ ਸਵਾਮੀਨਾਥਨ ਨੂੰ ਤੁਸੀਂ ਭਾਰਤ ਰਤਨ ਦੇ ਰਹੇ ਹੋ, ਉਸੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨ ਦੀ ਮੰਗ ਜਥੇਬੰਦੀਆਂ ਕਰ ਰਹੀਆਂ। ਸੀ ਟੂ ਫਿਫਟੀ ਵਾਲਾ ਫਾਰਮੂਲੇ ਦੇ ਤਹਿਤ ਤੇਈ ਫਸਲਾਂ ਤੇ ਐਮਐਸਪੀ, ਤੁਸੀਂ ਤੇਈ ਫਸਲਾਂ ਤੇ ਐਲਾਨ ਦਿਓ, ਪਰ ਦਿੰਦੇ ਨਹੀਂ।
ਤੇ ਜਿਹੜੀਆਂ ਫਸਲਾਂ ਤੇ ਹੁਣ ਗੱਲ ਕਰਦੇ ਹੋ, ਉਹਦੀ ਆਮਦ ਕਿੰਨੀ ਕੁ ਹੈ ਭਾਰਤ ਦੇ ਵਿੱਚ, ਪਰ ਖਰੀਦ ਦੀ ਸਥਿਤੀ ਕੀ ਹੈ, ਉਹਦਾ ਅੰਦਾਜ਼ਾ ਪੰਜਾਬ ਦੇ ਵੱਲ ਨਾਲ ਦੇਖ ਲਓ। ਪੰਜਾਬ ਤੋਂ ਭਾਰਤੀ ਕਪਾਹ ਨਿਗਮ ਹੁਣ ਵੀ ਕਪਾਹ ਖਰੀਦਦਾ ਜੀ, ਪਰ ਕਿੰਨੀ ਖਰੀਦਦਾ? ਪੰਜਾਬ 'ਚ ਕੁੱਲ ਕਪਾਹ ਦੀ ਜਿੰਨੀ ਵਿਕਰੀ ਹੋਈ, ਉਹ 'ਚੋਂ ਮਾਤਰ ਪੰਦਰਾਂ ਫੀਸਦੀ, ਪੰਦਰਾਂ ਪੁਆਇੰਟ ਉਨੱਤੀ ਫੀਸਦੀ ਕਪਾਹ ਭਾਰਤੀ ਨਿਗਮ ਨੇ ਪਿਛਲੇ ਸਾਲ ਖਰੀਦੀ ਹੈ। ਇੱਥੋਂ ਅੰਦਾਜ਼ਾ ਲਾ ਲਓ, ਇੱਕ ਪੁਆਇੰਟ ਛਿਆਸੀ ਲੱਖ ਕੁਆਂਟਲ ਭਾਰਤੀ ਨਿਗਮ ਨੇ, ਭਾਰਤੀ ਕਪਾਹ ਨਿਗਮ ਨੇ ਪੰਜਾਬ 'ਚੋਂ ਕਪਾਹ ਚੱਕੀ ਹੈ। ਇਹ ਕਿੰਨੀ ਬਣਦੀ ਹੈ ਕੁੱਲ ਪੈਦਾਵਾਰ ਦੀ ਜਾਂ ਕੁੱਲ ਮੰਡੀਆਂ ਜਿੰਨੀ ਇਹਦੀ, ਉਹਦਾ ਪੰਦਰਾਂ ਪੁਆਇੰਟ ਉਨੱਤੀ ਫੀਸਦੀ। ਇੱਥੋਂ ਅੰਦਾਜ਼ਾ ਲਾ ਲਓ। ਆ ਪੰਜਾਬ 'ਚ ਬਾਰਾਂ ਪੁਆਇੰਟ ਉੱਨੀ ਲੱਖ ਕੁਆਂਟਲ ਨਰਮਾ ਖਰੀਦਿਆ ਗਿਆ ਹੈ ਨਾ, ਉਹ 'ਚੋਂ ਜਿਹੜਾ ਖੁੱਲ੍ਹੀ ਮੰਡੀ 'ਚ ਵਿਕਿਆ ਉਹ ਸਮਰਥਨ ਮੁੱਲ ਤੋਂ ਥੱਲੇ ਹੀ ਵਿਕਦਾ। ਇੱਥੋਂ ਅੰਦਾਜ਼ਾ ਲਾ ਲਓ ਕਿ ਨਰਮੇ ਦਾ ਸਰਕਾਰੀ ਭਾਅ ਛਿਆਹਠ ਸੌ ਵੀਹ ਰੁਪਈਏ ਹੈ ਜੀ, ਤੇ ਮਾਨਸਾ ਜ਼ਿਲ੍ਹੇ 'ਚ ਤਿੰਨ ਹਜ਼ਾਰ ਰੁਪਈਏ ਨੂੰ ਢੇਰੀ ਵਿਕੀ ਹੈ ਕੁਆਂਟਲ, ਮਤਲਬ ਤਿੰਨ ਤਿੰਨ ਤੇਤੀ ਤੇਤੀ ਛੱਤੀ ਛੱਤੀ ਸੌ ਘਾਟਾ ਆ। ਫਾਜ਼ਿਲਕਾ ਦੇ ਵਿੱਚ ਅਠਤਾਲੀ ਸੌ ਪੰਜ ਰੁਪਏ ਨੂੰ ਕੁਆਂਟਲ ਵਿਕਿਆ ਜੀ, ਸਰਕਾਰੀ ਰੇਟ ਕਿੰਨਾ? ਛਿਆਹਠ ਸੌ ਵੀਹ ਰੁਪਈਏ। ਆਹੀ ਹਾਲ ਮੂੰਗੀ ਦਾ। ਮੂੰਗੀ ਜੇ ਮੈਂ ਨਰਮੇ ਦੀ ਉਹ ਪਹਿਲਾਂ ਗੱਲ ਕਰਾਂ, ਨਰਮੇ ਹੇਠ ਕਿਸੇ ਸਮੇਂ ਮੈਂ ਚਰਨਜੀਤ ਭੁੱਲਰ ਹੋਰਾਂ ਦੇ ਅੰਕੜੇ ਦੇਖ ਰਿਹਾ ਸੀਗਾ, ਉਹਨਾਂ ਨੇ ਬਕਾਇਦਾ ਦਾ ਪੂਰੀ ਰਿਪੋਰਟ ਪ੍ਰਕਾਸ਼ਿਤ ਕੀਤੀ ਆ। ਉਹ ਕਹਿੰਦੇ ਸਾਢੇ ਸੱਤ ਲੱਖ ਹੈਕਟਰ ਤੱਕ ਰਕਬਾ ਸੀਗਾ ਨਰਮੇ ਹੇਠ, ਜਿਹੜਾ ਅੱਜ ਪੌਣੇ ਦੋ ਲੱਖ ਵੀ ਨਹੀਂ ਰਹਿ ਗਿਆ, ਦੋ ਲੱਖ ਤੋਂ ਵੀ ਘੱਟ ਆ ਗਿਆ, ਸਾਢੇ ਸੱਤ ਲੱਖ ਹੈਕਟਰ ਤੋਂ ਜ਼ਿਆਦਾ ਨਰਮ ਇਹ ਹੇਠ ਜ਼ਮੀਨ ਸੀ ਸਾਡੀ। ਸੋ ਇਸੇ ਤਰ੍ਹਾਂ ਮੂੰਗੀ ਦਾ ਹਾਲ। ਚੁਰਾਸੀ ਹਜ਼ਾਰ ਤਿੰਨ ਸੌ ਅੱਸੀ ਕੁਆਂਟਲ ਫਸਲ ਕੁਝ ਮੰਡੀਆਂ 'ਚ ਵਿਕੀ ਹੈ, ਜਿਸ 'ਚੋਂ ਚੌਂਹਠ ਹਜ਼ਾਰ ਕੁਆਂਟਲ ਤੋਂ ਵੱਧ ਸਮਰਥਨ ਮੁੱਲ ਤੋਂ ਘੱਟ ਵਿਕੀ ਹੈ, ਜਿਹੜਾ ਐਲਾਨਿਆ ਐਮ ਐਸ ਪੀ ਉਹ ਤੋਂ ਥੱਲੇ ਵਿਕੀ ਹੈ। ਸੋ ਇਸ ਲਈ ਇੱਥੋਂ ਮੂੰਗੀ ਦਾ ਅੰਦਾਜ਼ਾ ਲਾ ਲਓ ਕਿ ਕੀ ਸਥਿਤੀ ਹੈ ਪੰਜਾਬ ਦੇ ਵਿੱਚ। ਹੈਂ, ਇਸੇ ਤਰ੍ਹਾਂ ਮੱਕੀ ਦਾ ਹਾਲ ਹੈ। ਅੰਮ੍ਰਿਤਸਰ ਦੇ ਵਿੱਚ ਤਿੰਨ ਪੁਆਇੰਟ ਇੱਕੀ ਲੱਖ ਕੁਆਂਟਲ ਕਹਿੰਦੇ ਸਰਕਾਰੀ ਭਾਅ ਤੋਂ ਹੇਠਾਂ ਵਿਕੀ ਜੀ ਮੱਕੀ। ਸੋ ਕੰਟਰੈਕਟ ਫਾਰਮਿੰਗ ਵੱਲ ਕੇਂਦਰ ਦੁਬਾਰਾ ਵਧਣਾ ਚਾਹੁੰਦਾ, ਇਹ ਉਸ ਦੀ ਮਨਸ਼ਾ ਤੋਂ ਸਾਫ਼ ਹੋ ਗਿਆ। ਉਹ ਪੰਜਾਬ ਦੀਆਂ ਤੇ ਦੇਸ਼ ਦੀਆਂ ਜਥੇਬੰਦੀਆਂ ਦਾ ਏਕਾ ਨਹੀਂ ਚਾਹੁੰਦਾ, ਉਹ ਕਿਸਾਨਾਂ ਦਾ ਏਕਾ ਖੇਰੂ ਕਰਨਾ ਚਾਹੁੰਦਾ, ਇੱਕ ਧਿਰ ਨੂੰ ਦਾਣਾ ਪਾ ਕੇ ਪੰਜ ਸਾਲ ਦੇ ਹਵਾਲੇ ਨਾਲ ਬਾਕੀਆਂ ਤੋਂ ਤੋੜਨਾ ਚਾਹੁੰਦਾ। ਸੋ ਜਥੇਬੰਦੀਆਂ ਨੇ, ਨੁਮਾਇੰਦਿਆਂ ਨੇ, ਕਿਸਾਨਾਂ ਨੇ ਕੇਂਦਰ ਦੀ ਚਾਲ ਨੂੰ ਸਮਝ ਤੇ ਪੜ੍ਹ ਤੇ ਪਛਾਣ ਲਿਆ। ਉਸ ਹਵਾਲੇ ਨਾਲ ਉਹਨਾਂ ਨੇ ਇਸ ਫੈਸਲੇ ਤੇ ਹਾਮੀ ਭਰਨੋਂ ਇਨਕਾਰ ਕਰ ਦਿੱਤਾ ਤੇ ਐਲਾਨ ਕਰ ਦਿੱਤਾ ਕਿ ਅਸੀਂ ਇੱਕੀ ਫਰਵਰੀ ਨੂੰ ਸਵੇਰੇ ਗਿਆਰਾਂ ਵਜੇ ਦਿੱਲੀ ਕੂਚ ਕਰਾਂਗੇ ਤੇ ਸਾਡੀ ਹੁਣ ਰਣਨੀਤੀ ਤਿਆਰ ਹੈ। ਤੇ ਉਧਰ ਕਹਿੰਦੇ ਜੀ ਕੇਂਦਰ ਰੋਕਣ ਲਈ ਤਿਆਰ ਹੈ ਤੇ ਵਿਚਾਲੇ ਵਿਚੋਲੇ ਦੀ ਭੂਮਿਕਾ ਨਿਭਾਉਣ ਵਾਲੀ ਪੰਜਾਬ ਸਰਕਾਰ ਦੁਵਿਧਾ 'ਚ ਹੈ, ਜਿਹਨੂੰ ਲੱਗਦਾ ਸੀਗਾ ਕਿ ਸ਼ਾਇਦ ਅਸੀਂ ਇਸ਼ਤਿਹਾਰ ਜਾਰੀ ਕਰਾਂਗੇ ਫੋਟੋ ਲਾ ਕੇ ਕਿ ਲਓ ਜੀ ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਦਿਵਾਉਣ ਦੇ ਵਿੱਚ ਸਰਕਾਰ ਦਾ ਵੱਡਾ ਯੋਗਦਾਨ। ਸੋ ਜਿਹੜਾ ਸਿਹਰਾ, ਜਿਹੜਾ ਲੀਡਰ ਸਿਹਰਾ ਆਪਣੀ ਪਾਰਟੀ ਨੂੰ ਨਹੀਂ ਜਾਣ ਦਿੰਦਾ ਹੈ ਨਾ, ਉਹ ਤੁਹਾਡੀ ਸਰਕਾਰ ਨੂੰ ਕਿੱਥੋਂ ਆਉਣ ਦਊਗਾ? ਸੋ ਕੇਂਦਰ ਦੀਆਂ ਚਾਲਾਂ ਤੋਂ ਵਾਕਫ ਰਹਿਣ ਦੀ ਲੋੜ ਹੈ। ਚਲੋ, ਗੱਲ ਕੈਪਟਨ ਅਮਰਿੰਦਰ ਸਿੰਘ ਦੀ ਵੀ ਕਰ ਲਓ, ਸਾਬਕਾ ਮੁੱਖ ਮੰਤਰੀ ਰਹੇ ਨੇ। ਪਿਛਲੀ ਵਾਰ ਕਿਸਾਨ ਅੰਦੋਲਨ ਦੇ ਹਵਾਲੇ ਨਾਲ ਸੈਸ਼ਨ ਬੁਲਾ, ਤਿੰਨ ਖੇਤੀ ਕਾਨੂੰਨਾਂ ਨੂੰ ਪੰਜਾਬ ਸੈਸ਼ਨ 'ਚ ਰੱਦ ਕਰ, ਅੰਦੋਲਨ ਨੂੰ ਦਿੱਲੀ ਭੇਜਣ ਦੇ ਵਿੱਚ ਪੁਲਿਸ ਦਾ ਪੂਰਾ ਯੋਗਦਾਨ ਪਵਾ, ਤੇ ਉਹੀ ਮੌਜੂਦਾ ਮੁੱਖ ਮੰਤਰੀ ਵੀ ਚਾਹੁੰਦੇ ਸੀ ਕਿ ਅੰਦੋਲਨ ਦਿੱਲੀ ਚਲਾ ਜਾਵੇ। ਤੇ ਅਮਰਿੰਦਰ ਸਿੰਘ ਮੁੜ ਕੇ ਕਹਿੰਦੇ ਮੈਂ ਕਿਸਾਨਾਂ ਦੇ ਨਾਲ ਆ, ਮੈਂ ਹੁਣ ਵੀ ਇਸ ਗੱਲ ਦਾ ਹਾਮੀ ਆ ਕਿ ਕਿਸਾਨ ਅੰਦੋਲਨ ਦਿੱਲੀ ਜਾਵੇ, ਕੇਂਦਰ ਸਰਕਾਰ ਉਹਨਾਂ ਦੀ ਗੱਲ ਸੁਣੇ ਤੇ ਮੰਨੇ, ਤੇ ਮੈਂ ਤਾਂ ਕਹਿੰਦੇ ਇਹਦੇ ਲਈ ਪੂਰੀ ਕੋਸ਼ਿਸ਼ ਕਰ ਰਿਹਾ ਜੀ। ਕੈਪਟਨ ਅਮਰਿੰਦਰ ਸਿੰਘ ਕਿਸਾਨਾਂ ਦੇ ਬਹਾਨੇ ਨਾਲ ਜੇਪੀ ਨੱਡਾ ਨੂੰ ਮਿਲਦੇ ਨੇ, ਕਹਿੰਦੇ ਜੀ ਕਿਸਾਨਾਂ ਦਾ ਮਸਲਾ ਹੱਲ ਕਰਨ ਲਈ ਮੈਂ ਮੋਦੀ ਦੇ ਦਰ ਤੱਕ ਗਿਆ ਤੇ ਮੋਦੀ ਦਾ ਬੂਹਾ ਖੜਕਾਇਆ ਕਿਸਾਨਾਂ ਦੇ ਨਾਂ ਤੇ, ਤੇ ਬੂਹਾ ਖੁੱਲਿਆ, ਕਹਿੰਦੇ ਜੀ ਮੈਂ ਕਿਸਾਨਾਂ ਦੀ ਗੱਲ ਕਰਕੇ ਆਇਆ। ਪਰ ਜਨਾਬ ਮੈਨੂੰ ਤਾਂ ਪਤਾ ਲੱਗ ਰਿਹਾ ਤੁਸੀਂ ਅਕਾਲੀ ਦਲ ਦੀ ਗੱਲ ਕਰਕੇ ਆਏ ਹੋ। ਜੀ ਹਾਂ, ਕੈਪਟਨ ਅਮਰਿੰਦਰ ਸਿੰਘ ਨਰਿੰਦਰ ਮੋਦੀ ਨਾਲ ਮੁਲਾਕਾਤ ਕਰਦੇ ਨੇ ਤੇ ਇਹ ਕਹਿੰਦੇ ਨੇ ਕਿ ਮੈਂ ਕਿਸਾਨਾਂ ਦੇ ਮਸਲੇ ਦੇ ਹੱਲ ਲਈ ਉਹਨਾਂ ਨੂੰ ਅਪੀਲ ਕਰਕੇ ਆਇਆ ਕਿ ਛੇਤੀ ਸੁਣੋ ਜੀ, ਉਹਨਾਂ ਦਾ ਉਹਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ। ਪਰ ਨਾਲ ਇਹ ਕਹਿੰਦੇ ਜੀ ਇਹ ਵੀ ਕਹਿ ਕੇ ਆਏ ਨੇ ਕਿ ਅਕਾਲੀ ਦਲ ਨਾਲ ਛੇਤੀ ਗੱਠਜੋੜ ਕਰੋ, ਵੀਹ ਸੌ ਚੌਵੀ ਚ ਪੰਜਾਬ ਚੋਂ ਪਾਰ ਨਿਤਾਰੇ ਲਈ ਭਾਜਪਾ ਦਾ ਅਕਾਲੀ ਦਲ ਨਾਲ ਗੱਠਜੋੜ ਕਰਨਾ ਬਹੁਤ ਜ਼ਰੂਰੀ ਹੈ। ਮਤਲਬ ਤੁਸੀਂ ਕਿਸਾਨਾਂ ਦੇ ਲਈ ਗਏ ਸੀ ਜਾਂ ਅਕਾਲੀ ਭਾਜਪਾ ਗੱਠਜੋੜ ਲਈ ਗਏ ਸੀ? ਤੁਸੀਂ ਪੰਜਾਬ ਦੇ ਭਲੇ ਲਈ ਗਏ ਸੀ ਜਾਂ ਆਪਣੀ ਪਾਰਟੀਆਂ ਦੇ ਵੋਟਾਂ ਲਈ ਗਏ ਸੀ? ਸੋ ਅਮਰਿੰਦਰ ਸਿੰਘ ਜੀ, ਸਾਰਿਆਂ ਨੂੰ ਪਤਾ ਕਿ ਤੁਹਾਡੇ ਪਰਿਵਾਰ ਦੇ ਜੀ ਨੇ ਪਟਿਆਲੇ ਤੋਂ ਇੱਕ ਭਾਜਪਾ ਦੀ ਟਿਕਟ ਤੇ ਚੋਣ ਲੜਨੀ ਆ, ਤੇ ਤੁਹਾਨੂੰ ਲੱਗਦਾ ਕਿ ਵੋਟ ਬੈਂਕ 'ਚ ਖੋਰਾ ਵੀ ਲੱਗਣਾ ਤੇ ਆ ਨਵੇਂ ਕਿਸਾਨ ਅੰਦੋਲਨ ਕਰਨ, ਕਿਸਾਨ ਅੰਦੋਲਨ ਟੂ ਕਰਨ, ਭਾਜਪਾ ਦੀ ਪੰਜਾਬ ਸਥਿਤੀ ਫੇਰ ਖਾਸੀ ਡਾਵਾਂਡੋਲ ਹੋ ਗਈ ਆ। ਸੋ ਉਸ ਸਥਿਤੀ 'ਚੋਂ ਤੁਸੀਂ ਉੱਭਰਨ ਦੇ ਲਈ ਅਕਾਲੀ ਦਲ ਦਾ ਸਾਥ ਭਾਲਦੇ ਹੋ ਤੇ ਅਕਾਲੀ ਦਲ ਨੂੰ ਆਪ ਨਹੀਂ ਸਮਝ ਆਉਂਦੀ ਕਿ ਇੱਕ ਵਾਰ ਫੇਰ ਸਾਡੀ ਗੱਡੀ ਲੀਹ ਤੇ ਚੜ੍ਹਨੀ ਸੀ ਜੇ ਭਾਜਪਾ ਨਾਲ ਗੱਠਜੋੜ ਹੋ ਜਾਂਦਾ, ਤੇ ਪਰ ਹੁਣ ਉਹ ਫੇਰ ਕਿਸਾਨ ਅੰਦੋਲਨ ਨੇ ਸਾਨੂੰ ਹਲੂਣਾ ਦੇ ਦਿੱਤਾ। ਸੋ ਇਸ ਲਈ ਉਸ ਅਕਾਲੀ ਦਲ ਨਾਲ ਗੱਠਜੋੜ ਦੇ ਲਈ ਤੁਸੀਂ ਨਰਿੰਦਰ ਮੋਦੀ ਦੇ ਦਰ ਤੱਕ ਗਏ ਹੋ, ਨਾ ਕਿ ਕਿਸਾਨਾਂ ਦੇ ਲਈ। ਇਹ ਪੰਜਾਬ ਸਮਝਦਾ ਤੇ ਪਹਿਚਾਣਦਾ। ਚਲੋ ਗੱਲ ਕਿੰਨੂਆਂ ਦੀ ਵੀ ਕਰ ਲਈਏ। ਮਿਡ ਡੇ ਮੀਲ ਕਹਿੰਦੇ ਜੀ ਪੂਰੀਆਂ ਤਲੋ, ਮਾਸਟਰ ਪੂਰੀਆਂ ਤਲਣ ਲਾਤੇ ਬੜੇ ਔਖੇ, ਚਲੋ ਸਿੱਖ ਗਏ ਮਾੜਾ ਮੋਟਾ, ਹੁਣ ਪੂਰੀਆਂ ਬਣਨ ਲੱਗ ਪਈਆਂ। ਪਰ ਇਸ ਦੇ ਵਿਚਾਲੇ ਇੱਕ ਦਿਨ ਕਹਿੰਦੇ ਜੀ ਮੌਸਮੀ ਫਲ ਦੇਣਾ। ਪਹਿਲਾਂ ਤਾਂ ਵੈਸੇ ਕੇਲੇ ਦੀ ਗੱਲ ਆਈ ਸੀ ਕਿ ਇੱਕ ਦਿਨ ਜਵਾਕਾਂ ਨੂੰ ਕੇਲਾ ਦਿਆ ਕਰਨਾ, ਤੇ ਫਿਰ ਕਹਿੰਦੇ ਨਹੀਂ ਜੀ ਮੌਸਮੀ ਫਲ ਮੌਸਮ ਦੇ ਹਿਸਾਬ ਨਾਲ। ਤੇ ਜੀ ਕਹਿੰਦੇ ਜੀ ਇਹਨਾਂ ਦਿਨਾਂ 'ਚ ਪੰਜਾਬ ਦਾ ਮੌਸਮੀ ਫਲ ਕਿੰਨੂ ਹੈ ਜੀ, ਕਹਿੰਦੇ ਕਿੰਨੂ ਬਹੁਤ ਹੁੰਦਾ, ਪੰਜਾਬ ਦੀ ਪੈਦਾਵਾਰ ਆ, ਇਸ ਲਈ ਜਵਾਕਾਂ ਨੂੰ ਕਿੰਨੂ ਦਿਓ ਦੁਪਹਿਰ ਦੇ ਖਾਣੇ 'ਚ। ਠੀਕ ਹੈ ਜੀ, ਫਿਰ ਸਰਕਾਰ ਕਿੰਨੂ ਸਕੂਲਾਂ ਤੱਕ ਪਹੁੰਚਦਾ ਕਰ ਦੂਗੀ, ਮਾਸਟਰ ਵੰਡ ਦੇਣਗੇ, ਇੰਨੀ ਕੁ ਗੱਲ ਲੱਗਦੀ ਹੈ ਨਾ। ਪਰ ਨਹੀਂ ਜਨਾਬ, ਪੇਪਰਾਂ ਦੇ ਦਿਨ ਨੇ, ਪੜ੍ਹਾਈ ਦੇ ਦਿਨ ਨੇ, ਤੇ ਇਹਨਾਂ ਦਿਨਾਂ 'ਚ ਫਰਵਰੀ ਮਾਰਚ ਵਾਲੇ ਦਿਨਾਂ 'ਚ ਮਾਸਟਰ ਕਿੰਨੂ ਲੱਭਦੇ ਫਿਰਦੇ ਨੇ। ਸਰਕਾਰ ਜੀ, ਸਰਕਾਰੀ ਸਕੂਲਾਂ 'ਚ ਦਾਖਲਿਆਂ ਦੇ ਇਸ਼ਤਿਹਾਰ ਦੇ ਕੇ ਹੀ ਸਰਕਾਰ ਦਾ ਕੰਮ ਖਤਮ ਨਹੀਂ ਹੋ ਜਾਂਦਾ। ਪੰਜਾਬ ਐਗਰੋ ਨੂੰ ਹੁਕਮ ਕੀਤਾ ਤੁਸੀਂ ਕਿ ਕਿੰਨੂਆਂ ਦਾ ਪ੍ਰਬੰਧ ਕਰੋ। ਪੰਜਾਬ ਐਗਰੋ ਨੇ ਕਿੰਨੂਆਂ ਦਾ ਪ੍ਰਬੰਧ ਕੀਤਾ ਤੇ ਪ੍ਰਬੰਧ ਕਰਕੇ ਕਹਿੰਦੇ ਅਸੀਂ ਸਕੂਲਾਂ ਤੱਕ ਨਹੀਂ ਪਹੁੰਚਾਉਣਾ, ਅਸੀਂ ਬਲਾਕ ਦਫ਼ਤਰ ਤੱਕ ਪਹੁੰਚਾ ਦੇਣੇ, ਤੇ ਬਲਾਕ ਦਫ਼ਤਰ ਤੋਂ ਅੱਗੇ ਸਕੂਲਾਂ 'ਚੋਂ ਮਾਸਟਰ ਆਪ ਆ ਕੇ ਕਿੰਨੂ ਲੈ ਜਾਣ। ਹੁਣ ਇਹ ਤਾਂ ਹੈ ਨਹੀਂਗਾ ਕਿ ਮਾਸਟਰ ਘਰੋਂ ਚੱਲਿਆ ਸਕੂਲ ਨੂੰ ਤੇ ਰਾਹ 'ਚ ਪੈਂਦਾ ਭਾਈ ਬਲਾਕ ਦਾ ਦਫ਼ਤਰ, ਝੋਲਾ ਪਿਆ ਹੋਊਗਾ, ਝੋਲਾ ਚੱਕ ਕੇ ਗਾਹਾਂ ਨੂੰ ਲੰਘ ਜਾਊਗਾ।
ਨੌਂ ਵਜੇ ਬਾਊ ਆ ਕੇ ਖੋਲੂਗਾ ਹੈਂ, ਫਿਰ ਸਫਾਈ ਕਰਮੀ ਸਫਾਈ ਕਰੂਗਾ, ਫਿਰ ਪਾਣੀ ਪੂਣੀ ਛਿੜਕੂਗਾ, ਗਲਾਸ ਗਲੂਸ ਰੱਖੂਗਾ, ਫਿਰ ਕਿੰਨੂਆਂ ਦੀ ਲਾਈਨ ਲੱਗੂਗੀ, ਫਿਰ ਵੰਡ ਵੰਡਈਆ ਹੋਊਗਾ, ਫਿਰ ਸਕੂਲ ਵਾਈਜ਼ ਲਿਸਟਾਂ ਬਣਨਗੀਆਂ, ਫਿਰ ਝੋਲਾ ਮਿਲੂਗਾ ਤੇ ਮਾਸਟਰ ਪੜ੍ਹਾਉਣਗੇ ਕਿ ਕਿੰਨੂ ਢੋਣਗੇ? ਸੋ ਇਸ ਲਈ ਇਹ ਉਹ ਦਿਨ ਨੇ ਜਿਨ੍ਹਾਂ ਦਿਨਾਂ 'ਚ ਸਕੂਲਾਂ 'ਚ ਵਾਧੂ ਪੀਰੀਅਡ ਲਾਉਣਾ ਪੈਂਦਾ, ਸਪੈਸ਼ਲ ਪੀਰੀਅਡ ਲਾਉਣਾ ਪੈਂਦਾ। ਤੇ ਸਰਕਾਰ ਜੀ ਗੌਰ ਕਰੋ, ਮਾਸਟਰਾਂ ਤੋਂ ਵਾਧੂ ਕੰਮਾਂ ਤੋਂ ਨਿਜਾਤ ਦਿਵਾਉਣ ਦੇ ਵਾਅਦੇ ਦਾਅਵੇ ਤੁਸੀਂ ਵੀ ਕਰਦੇ ਰਹੇ ਹੋ ਤੇ ਮਾਸਟਰ ਫਿਰ ਕਿੰਨੂ ਢੋਣ ਤੇ ਲਾਏ ਨੇ, ਮਾਸਟਰ ਪੂਰੀਆਂ ਤਲਣ ਤੇ ਲਾਏ ਨੇ। ਮਾਸਟਰਾਂ ਨੂੰ ਪੜ੍ਹਾਉਣ ਤੱਕ ਲਾਓ ਤੇ ਮਾਸਟਰਾਂ ਦੀ ਗਿਣਤੀ ਪੂਰੀ ਕਰੋ, ਕੱਚਿਆਂ ਨੂੰ ਪੱਕੇ ਕਰੋ, ਨਹੀਂ ਤਾਂ ਇਹ ਤੁਹਾਡੇ ਲਈ ਵੀ ਉਹੋ ਜਿਹਾ ਹੀ ਸਵਾਲ ਬਣ ਜਾਣਾ ਜਿਹੋ ਜਿਹਾ ਸਵਾਲ ਬਾਦਲਾਂ ਤੇ ਕੈਪਟਨਾਂ ਲਈ ਬਣਿਆ ਸੀ। ਸੋ ਇਸ ਲਈ ਇਸ ਪਹਿਲੂ ਤੇ ਖਬਰਾਂ ਲੈ ਕੇ ਹਾਜ਼ਰ ਹੁੰਦੇ ਹਾਂ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।